ਹੁਣੇ ਸਤਿਗੁਰੂ ਨੇ ਜਾਣਾ ਏ ਤੇ ਗ੍ਰੰਥੀ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਪਾਠੀ ਸਿੰਘ, ਉਹਨਾਂ ਨੇ ਕਰਨਾ ਪਤਾ ਕੀ ਏ? ਪੀੜਾ ਸਾਹਿਬ ਤੇ ਜਿਹੜਾ ਰਮਾਲਾ ਸਾਹਿਬ ਤੁਸੀਂ ਭੇਟ ਕਰਨਾ ਉਹ ਵੀ ਰੱਖ ਦੇਣਾ, ਜਿਹੜਾ ਨਾਲ ਲੈ ਕੇ ਆਏ ਸੀ ਉਹ ਵੀ ਰੱਖ ਦੇਣਾ, ਜਿਹੜਾ ਸੁੱਖ ਆਸਣ ਵਾਸਤੇ ਉਹ ਵੀ ਰੱਖ ਦੇਣਾ। ਸਾਰਾ ਸਮਾਨ ਇਕੱਠਾ ਕਰਕੇ ਉੱਤੋਂ ਦੀ ਪੀੜੇ ਦੇ ਨਾਲ ਹੀ ਕਮਰ ਕੱਸਾ ਕਰਨਾ ਏ ਤੇ ਉਹਨਾਂ ਨੂੰ ਕਹਿਣਾ ਏ ਸਤਿਗੁਰੂ ਦਾ ਸਵਾਰਾ ਜਾਣਾ। ਤੁਹਾਨੂੰ ਪੁੱਛਦੇ ਆ, ਤੁਸੀਂ ਕਮਰ ਕੱਸੇ ਆਪਣੀਆਂ ਮੰਜੀਆਂ ਦੇ ਨਾਲ ਕਰਦੇ ਹੋ, ਕੁਰਸੀਆਂ ਦੇ ਨਾਲ ਕਰਦੇ ਹੋ? ਆ ਸਾਡੇ ਲਾਗੇ ਇੱਕ ਵਾਰਾਂ ਕਿਸੇ ਗੁਰਸਿੱਖ ਨੇ ਇਦਾਂ ਕੀਤਾ ਸੀ ਤੇ ਅਸੀਂ ਕਿਹਾ ਕਿ ਇਹ ਕੰਮ ਗਲਤ ਕੀਤਾ। ਕਹਿੰਦਾ ਖਾਲਸਾ ਜੀ ਨਹੀਂ, ਸਾਰੇ ਹੀ ਇਦਾਂ ਕਰਦੇ। ਅਸੀਂ ਕਿਹਾ ਉਰੇ ਆ। ਅਸੀਂ ਉਹਦਾ ਬੈਗ ਫੜਿਆ ਜਿਹਦੇ ਚੋਂ ਕੱਪੜੇ ਸੀ, ਕੱਪੜੇ ਸਾਰੇ ਵਿੱਚੇ ਰੱਖੇ, ਕਮਰ ਕੱਸਾ ਕਰ ਦਿੱਤਾ। ਅਸੀਂ ਕਿਹਾ ਇਦਾਂ ਹੀ ਰਹਿਣਾ ਤੂੰ ਹੁਣ, ਤੈਨੂੰ ਪਤਾ ਤੇ ਲੱਗੇ ਕਰ ਕੀ ਰਿਹਾ ਏ। ਸਤਿਗੁਰੂ ਦਾ ਸੋਹਣਾ ਸਰੂਪ ਜਿਹੜਾ ਏ, ਉਹਦੇ ਸੋਹਣੇ ਬਸਤਰ ਹੱਥਾਂ ਨਾਲ ਬਣਾਇਆ ਕਰੋ। ਸੁੱਖ ਆਸਣ ਵਾਸਤੇ, ਸਵਾਰੇ ਵਾਸਤੇ ਹੱਥਾਂ ਨਾਲ ਬਣਾਇਆ ਕਰੋ। ਇਹ ਨਹੀਂ ਕਿ ਉੱਥੋਂ ਦੋ ਸੌ ਦਿੱਤਾ ਤੇ ਲੈ ਆਂਦਾ। ਜਿੰਨਾ ਤੁਸੀਂ ਪ੍ਰੇਮ ਕਰੋਗੇ, ਸਤਿਕਾਰ ਕਰੋਗੇ, ਓਨਾ ਇਸ ਪਿਆਰੇ ਦੇ ਮਿਲਾਪ ਦੇ ਨੇੜੇ ਜਾਓਗੇ। ਤੁਸੀਂ ਕਹਿੰਦੇ ਪ੍ਰੀਤ ਨਹੀਂ ਲੱਗਦੀ, ਅਸੀਂ ਆਪ ਜੀ ਨੂੰ ਪੁੱਛਦੇ ਹਾਂ ਪ੍ਰੀਤ ਵਾਸਤੇ ਤੁਸੀਂ ਕਰਦੇ ਕੀ ਜੇ? ਅਖੰਡ ਪਾਠ ਸਾਹਿਬ ਕਰਾਉਂਦੇ ਹੋ, ਪਾਠ ਕਰਾਉਂਦੇ ਹੋ ਤੇ ਪੈਸੇ ਦੇ ਦਿੰਦੇ ਪਾਠੀਆਂ ਨੂੰ। ਗੁਰੂ ਮਹਾਰਾਜ ਦਾ ਬਸਤਰ ਲੈ ਕੇ ਆਉਣੇ ਤੇ ਦੁਕਾਨ ਵਾਲਿਆਂ ਨੂੰ ਪੈਸੇ ਦੇ ਦਿੰਦੇ। ਤੁਸੀਂ ਕੀ ਕਰਦੇ ਹੋ ਆਪਣੇ ਗੁਰੂ ਵਾਸਤੇ? ਆਪਣੇ ਗੁਰੂ ਵਾਸਤੇ ਕੁਝ ਹੱਥੀਂ ਬਣਾਇਆ ਕਰੋ। ਸੁੱਖ ਆਸਣਾ ਵਾਸਤੇ ਬਸਤਰ, ਸਵਾਰੇ ਵਾਸਤੇ ਬਸਤਰ, ਤੇ ਸਤਿਗੁਰੂ ਦੇ ਸੋਹਣੇ ਸਵਾਰੇ ਦੇ ਬਸਤਰ ਪਹਿਨਾ ਕੇ ਕਮਰ ਕੱਸਾ ਲੱਗ ਕੇ ਫਿਰ ਸੇਵਾ 'ਚ ਉਤਰਿਆ ਕਰੋ ਭਾਈ। ਆਪ ਤੁਸੀਂ ਵਾਂਢੇ ਜਾਣਾ ਹੋਵੇ ਤੇ ਬੈਗ ਰੱਖੇ ਨੇ ਤਿੰਨ ਤਿੰਨ ਚਾਰ ਚਾਰ, ਆਪ ਜੀ ਦੇ ਘਰਾਂ 'ਚੋਂ ਬੈਗ ਲੱਭ ਜਾਂਦੇ। ਆਪ ਜੀ ਦੇ ਗੁਰੂ ਘਰਾਂ 'ਚੋਂ ਸਤਿਗੁਰੂ ਦੇ ਬਸਤਰਾਂ ਵਾਸਤੇ ਇੱਕ ਟੈਚੀ ਹੈਗਾ? ਚਾਰ ਚਾਰ ਗੁਰੂ ਘਰ ਬਣਾ ਲਏ ਨੇ, ਸਤਿਗੁਰੂ ਦੇ ਬਸਤਰਾਂ ਵਾਸਤੇ ਇੱਕ ਟੈਚੀ ਤੱਕ ਨਹੀਂ ਰੱਖਿਆ ਆਪ ਜੀ ਨੇ। ਕੀ ਇਹ ਸਤਿਕਾਰ ਹੈ?